ਕੰਨੇਪੱਲੀ ਪਿੰਡ ਵਿੱਚ ਭਗਵਾ ਪਹਿਰਾਵਾ ਪਾ ਕੇ ਸਕੂਲ ਵਿੱਚ ਆਉਣ ਵਾਲੇ ਕੁਝ ਵਿਦਿਆਰਥੀਆਂ ਤੇ ਕਥਿਤ ਤੌਰ ਤੇ ਇਤਰਾਜ਼ ਕਰਨ ਦੇ ਦੋਸ਼ ਵਿੱਚ ਮੰਚੇਰੀਅਲ ਜ਼ਿਲ੍ਹਾ ਪੁਲਿਸ ਨੇ ਸਕੂਲ ਦੇ ਇੱਕ ਪੱਤਰਕਾਰ ਅਤੇ ਪ੍ਰਿੰਸੀਪਲ ਖਿਲਾਫ ਮਾਮਲਾ ਦਰਜ ਕੀਤਾ ਹੈ। ਡਾਂਡੇਪੱਲੀ ਪੁਲਿਸ ਦੇ ਅਨੁਸਾਰ ਵਿਦਿਆਰਥੀ ਦੇ ਮਾਪਿਆਂ ਦੀ ਸ਼ਿਕਾਇਤ ਦੇ ਆਧਾਰ ਤੇ ਧਾਰਾ 153 ਏ ਧਰਮ ਜਾਂ ਨਸਲ ਦੇ ਆਧਾਰ ਤੇ ਵੱਖ-ਵੱਖ ਸਮੂਹਾਂ ਵਿਚਕਾਰ ਦੁਸ਼ਮਣੀ ਨੂੰ ਵਧਾਉਣਾ ਅਤੇ 295 ਏ ਧਾਰਮਿਕ ਭਾਵਨਾਵਾਂ ਦਾ ਅਪਮਾਨ ਕਰਨ ਦੇ ਤਹਿਤ ਮੰਗਲਵਾਰ ਨੂੰ ਸਕੂਲ ਅਧਿਕਾਰੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। Blessed Mother Teresa High School ਦੇ ਪ੍ਰਬੰਧਨ ਨੇ ਬੁੱਧਵਾਰ ਨੂੰ ਪੀਟੀਆਈ ਨੂੰ ਦੱਸਿਆ ਕਿ 2 ਦਿਨ ਪਹਿਲਾਂ ਪ੍ਰਿੰਸੀਪਲ ਨੇ ਵਿਦਿਆਰਥੀਆਂ ਨੂੰ ਆਪਣੇ ਮਾਤਾ-ਪਿਤਾ ਨੂੰ ਲਿਆਉਣ ਲਈ ਕਿਹਾ, ਜਦੋਂ ਇਹ ਦੇਖਿਆ ਕਿ ਉਹਨਾਂ ਨੇ ਵਰਦੀ ਦੀ ਬਜਾਏ ਭਗਵਾ ਪਹਿਰਾਵਾ ਪਾਇਆ ਹੋਇਆ ਹੈ। ਬਾਅਦ ਵਿੱਚ ਲੋਕਾਂ ਦੇ ਇੱਕ ਸਮੂਹ ਨੇ ਸਕੂਲ ਪ੍ਰਬੰਧਕਾਂ ਤੋਂ ਮੁਆਫੀ ਮੰਗਣ ਦੀ ਮੰਗ ਕੀਤੀ ਅਤੇ ਕੁਝ ਗੁੱਸੇ ਵਿੱਚ ਆਏ ਪ੍ਰਦਰਸ਼ਨਕਾਰੀਆਂ ਨੇ ਸਕੂਲ ਦੀਆਂ ਖਿੜਕੀਆਂ ਤੇ ਦਰਵਾਜ਼ੇ ਤੋੜ ਦਿੱਤੇ। ਹਿੰਸਕ ਭੀੜ ਨੇ ਸਕੂਲ ਦੇ ਪ੍ਰਿੰਸੀਪਲ ਅਤੇ ਇਸ ਘਟਨਾ ਦੀ ਵੀਡੀਓ ਬਣਾਉਣ ਵਾਲੇ ਨੂੰ ਉਹਨਾਂ ਤੋਂ ਮੁਆਫੀ ਮੰਗਣ ਦੀ ਮੰਗ ਕੀਤੀ।
ఇప్పుడు మీకు తెలుసు, స్కూల్ డిసిప్లిన్ భాగమే యూనిఫామ్. అందుకే యూనిఫామ్ వేసుకొని రావాలి. యూనిఫామ్ వేసుకుని మాల వేసుకోండి, ఫోటో వేసుకోండి, మనకి యూనిఫామ్ వేసుకొని రావాలి మాత్రం మేము అన్నాము. మళ్ళీ పేరెంట్స్ ఫోన్ చేసి మీరు వచ్చి మాట్లాడాలని చెప్పింది. వాళ్ళు ఫోన్ చెప్పి కూడా మేము అలో చేస్తుండే. ఇట్లా ఒక ప్రాబ్లం జరిగేలా వాళ్ళు ఫోన్ చేసి వాళ్ళు మాకు ఇది కంపల్సరీ అని చెప్తే, ఒక మాట ఫోన్లో చెప్తే మేము అలో చేస్తుండే. ఇట్లా పెద్ద ప్రాబ్లం రాకపోతుండే. మేము పేరెంట్స్ వ్యక్తిగత ఫోన్ చేసుకుని మాకు యూనిఫామ్ కంపల్సరీ, మీరు మాల వేసుకోండి, షోర్ కూడా వేసుకోండి, మాకు ఏం ప్రాబ్లం లేదు, స్కూల్ డిసిప్లిన్ భాగం యూనిఫామ్ అని వాళ్ళకి మాత్రం మేము చెప్పాము. మళ్ళీ మీరు రండి, ఎగ్జామ్ నిన్న రాపిచ్చాము, రాపిస్తాము. ఇంకా మేము మాకు అలవాటు అయినా మాకు ఏం ప్రాబ్లం లేదు. పేరెంట్స్.
ਕੰਨੇਪੱਲੀ ਪਿੰਡ ਵਿੱਚ ਭਗਵਾ ਪਹਿਰਾਵਾ ਪਾ ਕੇ ਸਕੂਲ ਵਿੱਚ ਆਉਣ ਵਾਲੇ ਕੁਝ ਵਿਦਿਆਰਥੀਆਂ ਤੇ ਕਥਿਤ ਤੌਰ ਤੇ ਇਤਰਾਜ਼ ਕਰਨ ਦੇ ਦੋਸ਼ ਵਿੱਚ ਮੰਚੇਰੀਅਲ ਜ਼ਿਲ੍ਹਾ ਪੁਲਿਸ ਨੇ ਸਕੂਲ ਦੇ ਇੱਕ ਪੱਤਰਕਾਰ ਅਤੇ ਪ੍ਰਿੰਸੀਪਲ ਖਿਲਾਫ ਮਾਮਲਾ ਦਰਜ ਕੀਤਾ ਹੈ।
ਡਾਂਡੇਪੱਲੀ ਪੁਲਿਸ ਦੇ ਅਨੁਸਾਰ ਵਿਦਿਆਰਥੀ ਦੇ ਮਾਪਿਆਂ ਦੀ ਸ਼ਿਕਾਇਤ ਦੇ ਆਧਾਰ ਤੇ ਧਾਰਾ 153 ਏ, ਧਰਮ ਜਾਂ ਨਸਲ ਦੇ ਆਧਾਰ ਤੇ ਵੱਖ-ਵੱਖ ਸਮੂਹਾਂ ਵਿਚਕਾਰ ਦੁਸ਼ਮਣੀ ਨੂੰ ਵਧਾਉਣਾ, ਅਤੇ 295 ਏ, ਧਾਰਮਿਕ ਭਾਵਨਾਵਾਂ ਦਾ ਅਪਮਾਨ ਕਰਨ ਦੇ ਤਹਿਤ ਮੰਗਲਵਾਰ ਨੂੰ ਸਕੂਲ ਅਧਿਕਾਰੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। Blessed Mother Teresa High School ਦੇ ਪ੍ਰਬੰਧਨ ਨੇ ਬੁੱਧਵਾਰ ਨੂੰ ਪੀਟੀਆਈ ਨੂੰ ਦੱਸਿਆ ਕਿ 2 ਦਿਨ ਪਹਿਲਾਂ ਪ੍ਰਿੰਸੀਪਲ ਨੇ ਵਿਦਿਆਰਥੀਆਂ ਨੂੰ ਆਪਣੇ ਮਾਤਾ-ਪਿਤਾ ਨੂੰ ਲਿਆਉਣ ਲਈ ਕਿਹਾ, ਜਦੋਂ ਇਹ ਦੇਖਿਆ ਕਿ ਉਹਨਾਂ ਨੇ ਵਰਦੀ ਦੀ ਬਜਾਏ ਭਗਵਾ ਪਹਿਰਾਵਾ ਪਾਇਆ ਹੋਇਆ ਹੈ। ਬਾਅਦ ਵਿੱਚ ਲੋਕਾਂ ਦੇ ਇੱਕ ਸਮੂਹ ਨੇ ਸਕੂਲ ਪ੍ਰਬੰਧਕਾਂ ਤੋਂ ਮੁਆਫੀ ਮੰਗਣ ਦੀ ਮੰਗ ਕੀਤੀ ਅਤੇ ਕੁਝ ਗੁੱਸੇ ਵਿੱਚ ਆਏ ਪ੍ਰਦਰਸ਼ਨਕਾਰੀਆਂ ਨੇ ਸਕੂਲ ਦੀਆਂ ਖਿੜਕੀਆਂ ਤੇ ਦਰਵਾਜ਼ੇ ਤੋੜ ਦਿੱਤੇ। ਹਿੰਸਕ ਭੀੜ ਨੇ ਸਕੂਲ ਦੇ ਪ੍ਰਿੰਸੀਪਲ ਅਤੇ ਇਸ ਘਟਨਾ ਦੀ ਵੀਡੀਓ ਬਣਾਉਣ ਵਾਲੇ ਨੂੰ ਉਹਨਾਂ ਤੋਂ ਮੁਆਫੀ ਮੰਗਣ ਦੀ ਮੰਗ ਕੀਤੀ।
ఇప్పుడు మీ దగ్గర స్కూల్ డిసిప్లిన్ భాగమే యూనిఫామ్. అందుకే యూనిఫామ్ వేసుకొని రావాలంటే, యూనిఫామ్ వేసుకుని మాల వేసుకోండి, మన ఫోటో వేసుకోండి, మనకి యూనిఫామ్ వేసుకొని రావాలి మాత్రం మేము అన్నాము. మళ్ళీ పేరెంట్స్ ఫోన్ చేసి మీరు వచ్చి మాట్లాడాలని చెప్పింది. వాళ్ళు ఫోన్ చెప్పి కూడా మేము ఆలోచిస్తుండే, ఇట్లా ఒక ప్రాబ్లం ఇదే లేక వాళ్ళు ఫోన్ చేసి మాకు ఇది కంపల్సరీ అని చెప్తే, ఒక మాట ఫోన్లో చెప్తే మేము ఆలోచిస్తుండే, ఇట్లా పెద్ద ప్రాబ్లం రాకపోతుండే. మేము పేరెంట్స్ వ్యక్తిగత ఫోన్ చేసుకుని మనకి యూనిఫామ్ కంపల్సరీ, మీరు మాల వేసుకోండి, షోల్ కూడా వేసుకోండి, మనకి ఏం ప్రాబ్లం లేదు, స్కూల్ డిసిప్లిన్ భాగం యూనిఫామ్ అని వాళ్ళకి మాత్రం మేము చెప్పాము. మళ్ళీ మీరు రండి, ఎగ్జామ్ నిన్న రాపించాము, రాపించాము. ఇంకా మేము మాకు అలవాటు అయినా మనకి ఏం ప్రాబ్లం లేదు. పేరెంట్స్.